ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ doctor Kundlas, Kundlas clinic, main ਬਾਜ਼ਾਰ ਬੇਲਾ, ਜ਼ਿਲ੍ਹਾ ਰੋਪੜ, ਨੇੜੇ ਸ਼੍ਰੀ ਚਮਕੌਰ ਸਾਹਿਬ। ਅੱਜ ਦੀ ਵੀਡੀਓ ਉਹਨਾਂ ਬੰਦਿਆਂ ਵਾਸਤੇ ਬਹੁਤ ਖਾਸ ਹੈ ਜਿਹੜੇ ਚਿੱਟੇ ਦੀ ਤੋੜ ਤੋਂ ਬਹੁਤ ਤੰਗ ਨੇ, ਦੁਖੀ ਨੇ, ਚਿੱਟਾ ਕਰਦੇ ਵੀ ਨੇ ਔਰ ਛੱਡਣਾ ਚਾਹੁੰਦੇ ਨੇ, ਪਰ ਛੱਡਿਆ ਨਹੀਂ ਜਾਂਦਾ। ਕਿਹਨਾਂ ਕਾਰਨਾਂ ਕਰਕੇ ਨਹੀਂ ਛੱਡਿਆ ਜਾਂਦਾ, ਇਹ ਤੁਸੀਂ ਹੋਰ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਪਰ ਚਿੱਟਾ ਛੱਡਣ ਵਾਸਤੇ ਸਿਰਫ ਇੱਕੋ ਇੱਕ ਫੈਸਲਾ ਕਰਨ ਦੀ ਜ਼ਰੂਰਤ ਹੁੰਦੀ ਆ। ਮਨੋਬਲ ਥੋੜ੍ਹਾ ਜਿਹਾ ਉੱਚਾ ਕਰੋ, ਹੌਸਲਾ ਰੱਖੋ, ਕਿਸੇ ਵੀ ਚੀਜ਼ ਤੋਂ ਘਬਰਾਉਣ ਦੀ ਲੋੜ ਨਹੀਂ। ਤੁਹਾਨੂੰ ਮੈਂ ਦੱਸਣ ਲੱਗਿਆ ਚਿੱਟਾ ਛੱਡਣ ਵਾਸਤੇ ਬੜੇ ਸੌਖੇ ਘਰੇਲੂ ਨੁਕਤੇ, ਤਾਂ ਕਿ ਤੁਸੀਂ ਆਪ ਜਾਂ ਆਪਣੇ ਕਿਸੇ ਹੋਰ ਮਰੀਜ਼ ਦਾ ਜਾਂ ਆਪਣੇ ਕਿਸੇ ਸਾਕ ਸੰਬੰਧੀ ਦਾ ਚਿੱਟਾ ਛੁਡਾ ਸਕੋ। ਦੇਖਿਓ, 2 ਕੁ ਮਿੰਟ ਦੇ ਵਿੱਚ ਤੁਹਾਨੂੰ ਮੈਂ ਸਾਰਾ ਕੁਝ ਸਮਝਾ ਦੇਣਾ। ਨੰਬਰ 1, ਜਦੋਂ ਮਰੀਜ਼ ਚਿੱਟਾ ਛੱਡਣ ਦਾ ਫੈਸਲਾ ਕਰਦਾ, ਉਹਨੂੰ ਉਤਸ਼ਾਹਿਤ ਕਰਨਾ, ਪਿਆਰ ਕਰਨਾ, ਗਲਵੱਕੜੀ 'ਚ ਲੈਣਾ, ਉਹਨੂੰ ਚੁੰਮਣਾ, ਜਾਂ ਕਹਿ ਲਓ ਵੀ ਜੇ ਉਹਦੀ ਪਤਨੀ ਹੈ ਤਾਂ ਉਹਨੂੰ ਜੱਫੀਆਂ ਪਾਉਣੀਆਂ, ਜੇ ਪਿਤਾ ਹੈ ਤਾਂ ਉਹਨੂੰ ਜੱਫੀ ਪਾਉਣੀ, ਮਾਤਾ ਹੈ ਤਾਂ ਉਹਨੂੰ ਜੱਫੀ, ਭੈਣ ਭਰਾ। ਜੱਫੀ ਦੇ ਵਿੱਚ ਇੰਨੀ ਤਾਕਤ ਆ। ਜੱਫੀ ਇੱਕ ਉਹ ਚੀਜ਼ ਆ ਜਿਹੜੀ ਤੁਹਾਡੀ ਐਨਰਜੀ ਅਗਲੇ ਨੂੰ ਦਿੰਦੀ ਆ। ਜਦੋਂ ਅਸੀਂ ਘੁੱਟ ਕੇ ਕਿਸੇ ਨੂੰ ਗਲੇ ਮਿਲਦੇ ਆ, ਸੀਨੇ ਨਾਲ ਲੱਗਦੇ ਆ ਜਾਂ ਆਪਣੀ ਛਾਤੀ ਨਾਲ ਲਾਉਂਦੇ ਆ, ਤਾਂ ਉਹਦਾ ਦਰਦ, ਉਹਦੀ ਤਕਲੀਫ ਅੱਧੀ ਰਹਿ ਜਾਂਦੀ ਆ ਔਰ ਉਹਦਾ ਮਨੋਬਲ ਇੰਨਾ ਉੱਚਾ ਹੋ ਜਾਂਦਾ ਕਿ ਬੰਦਾ ਕੁਝ ਵੀ ਕਰਨ ਦੇ ਸਮਰੱਥ ਹੋ ਜਾਂਦਾ ਹੈ। ਗੱਲ ਸਿਰਫ ਇੰਨੀ ਕੁ। ਦੂਸਰੀ, ਫਿਰ ਵੀ ਮਰੀਜ਼ ਜਦੋਂ ਫੈਸਲਾ ਕਰ ਲਿਆ, ਫਿਰ ਉਹਨੂੰ ਘਰ ਦਾ ਘਰੇਲੂ ਨੁਕਤਾ, ਚੰਗੀ ਡਾਰਕ ਜਿਹੀ ਕੌਫੀ ਬਣਾਓ, ਬਰਿਸਟਾ ਕੌਫੀ, ਫਾਸਟ ਕੌਫੀ ਬਣਾਓ, ਐਨ ਕਾਲੀ ਜਿਹੀ ਕਰਕੇ ਦਿਨ 'ਚ 3-4 ਕੱਪ ਉਹਨੂੰ ਕੌਫੀ ਦੇ ਦਿਓ। ਦੁੱਧ ਵਾਲੀ ਕੌਫੀ ਦੇਣੀ ਆ, ਨਾਲ ਇੱਕ ਪੋਟਾ ਅਦਰਕ ਦਾ, ਕੱਚੇ ਅਦਰਕ ਦਾ, ਇੱਕ ਪੋਟਾ ਕੱਚੀ ਹਲਦੀ ਦਾ, ਨਾਲ ਇੱਕ ਦੋ ਦੋ ਇਲਾਇਚੀਆਂ। ਹਰ ਵਾਰੀ ਇੱਕ ਪੋਟਾ ਕੱਚੀ ਹਲਦੀ, ਇੱਕ ਪੋਟਾ ਅਦਰਕ ਦਾ ਕੱਚੇ ਦਾ, ਨਾਲ ਦੋ ਛੋਟੀਆਂ ਇਲਾਇਚੀਆਂ, ਇਹ ਮਰੀਜ਼ ਨੂੰ ਚੱਬਣ ਵਾਸਤੇ ਦਿਓ। ਪਹਿਲਾਂ ਪਾਣੀ ਦੇ ਨਾਲ ਚਬਾਓ, ਉਹਨੂੰ ਕਹੋ ਚਬਾ ਚਬਾ ਕੇ ਖਾਣਾ ਹੈ। 5-7 ਮਿੰਟ, 10 ਮਿੰਟ ਉਸ ਚੀਜ਼ ਨੂੰ ਚਬਾਉਂਦਾ ਰਹੇ। ਜਿਉਂ-ਜਿਉਂ ਮਰੀਜ਼ ਇਹਨਾਂ ਚੀਜ਼ਾਂ ਨੂੰ ਆਪਣੇ ਮੂੰਹ 'ਚ ਰੱਖ ਕੇ ਚਬਾਉਂਦਾ ਰਹਿੰਦਾ ਹੈ, ਚਬਾਉਂਦਾ ਰਹਿੰਦਾ ਹੈ, ਤਿਉਂ-ਤਿਉਂ ਜਿਹੜੇ ਉਹਦਾ ਦਿਮਾਗ ਹੈ, ਜਿਹੜੇ ਉਹਦੇ ਸੈੱਲ ਨੇ, ਜਿਹੜੀ ਉਹਦੀ ਬਾਡੀ ਆ, ਉਹ ਐਕਟਿਵ ਹੋਣਾ ਸ਼ੁਰੂ ਹੋ ਜਾਂਦੀ ਆ। ਜਿਹੜੀ ਚੀਜ਼ ਪਹਿਲਾਂ ਚਿੱਟਾ ਲੈ ਕੇ ਐਕਟਿਵ ਹੁੰਦੀ ਆ, ਜਿਹੜਾ ਡੋਪਾਮਾਈਨ ਪਹਿਲਾਂ ਚਿੱਟਾ ਖਾ ਕੇ ਜਾਂ ਚਿੱਟਾ ਪੀ ਕੇ ਐਕਟਿਵ ਹੁੰਦਾ ਜਾਂ ਟੀਕਾ ਲਾ ਕੇ ਐਕਟਿਵ ਹੁੰਦਾ, ਉਹੀ ਡੋਪਾਮਾਈਨ, ਉਹੀ ਦਿਮਾਗ, ਉਹੀ ਬਾਡੀ, ਉਹੀ ਬਾਡੀ ਦੇ ਸੈੱਲਸ ਸਾਰੇ ਐਕਟਿਵ ਹੋਣ ਲੱਗ ਪੈਣਗੇ। ਜੇ ਫਿਰ ਵੀ ਮਾੜੀ ਮੋਟੀ ਤਕਲੀਫ ਲੱਗੇ, ਕੋਈ ਦਰਦ ਦੀ ਗੋਲੀ ਲੈ ਸਕਦੇ ਹੋ, ਕੋਈ ਮਲਟੀ ਵਿਟਾਮਿਨ ਲੈ ਸਕਦੇ ਹੋ, ਨਹਾ ਸਕਦੇ ਹੋ। ਅੱਜ ਕੱਲ੍ਹ ਮੌਸਮ ਬੜਾ ਸੋਹਣਾ ਆ, ਕੋਸੇ ਪਾਣੀ ਨਾਲ ਨਹਾ ਲਓ। ਜੇ ਫਿਰ ਵੀ ਤੋੜ ਲੱਗਦੀ ਹੈ, ਥੋੜ੍ਹੇ ਜਿਹੇ ਠੰਡੇ ਪਾਣੀ ਨਾਲ ਨਹਾ ਲਓ। ਜੇ ਫਿਰ ਵੀ ਤੋੜ ਲੱਗਦੀ ਹੈ, ਥੋੜ੍ਹਾ ਜਿਹਾ ਹੋਰ ਠੰਡਾ ਪਾਣੀ, ਉਹਦੇ ਨਾਲ ਸਿੰਪਲ ਪਾਣੀ ਦੇ ਨਾਲ ਨਹਾ ਸਕਦੇ ਹੋ, ਤੁਹਾਨੂੰ ਤੋੜ ਬਿਲਕੁਲ ਨਹੀਂ ਲੱਗ ਸਕਦੀ। ਫਿਰ ਵੀ ਤੁਹਾਨੂੰ ਬਾਡੀ ਨੂੰ ਐਕਟਿਵ ਕਰਨ ਵਾਸਤੇ ਛਾਲਾਂ ਮਾਰਨੀਆਂ, ਰੱਸੀ ਟੱਪਣਾ, ਨੱਠ ਲੈਣਾ, ਬੂਟ ਪਾਓ, ਸਪੋਰਟ ਸ਼ੂ ਪਾਓ, ਜਰਾਬ ਪਾਓ, ਕੱਪੜੇ ਪਾਓ ਤੇ ਨਿਕਲ ਜਾਓ, 200 ਮੀਟਰ, 300 ਮੀਟਰ, ਕਿਲੋਮੀਟਰ, 2 ਕਿਲੋਮੀਟਰ ਰੇਸ ਲਾਓ ਦਿਨ 'ਚ, ਸਵੇਰੇ ਸ਼ਾਮ ਰਨਿੰਗ ਕਰੋ, ਭੱਜੋ, ਗਰਾਊਂਡ ਚਲੇ ਜਾਓ, ਖੇਡੋ, ਇਕੱਲੇ ਨਾ ਰਹੋ, ਬਾਥਰੂਮ 'ਚ ਕੁੰਡੀ ਲਾ ਕੇ ਨਾ ਵੜੋ, ਸਟ੍ਰੈਸ ਨਾ ਲਓ, ਉਹਨਾਂ ਚੀਜ਼ਾਂ ਨੂੰ ਵਾਰ-ਵਾਰ ਨਾ ਸੋਚੋ। ਸਿਰਫ ਇਹ ਸੋਚਣਾ ਕਿ ਮੈਂ ਛੱਡਣਾ ਔਰ ਮੈਂ ਬਿਨਾਂ ਕਿਸੇ ਦਵਾਈ ਤੋਂ, ਬਿਨਾਂ ਕਿਸੇ ਇਲਾਜ ਤੋਂ ਛੱਡਣਾ, ਲੋਕਾਂ ਵਾਸਤੇ ਮਿਸਾਲ ਬਣਨਾ। ਸਭ ਤੋਂ ਵੱਡੀ ਗੱਲ ਇਹ ਕਿ ਆਪਾਂ ਨੇ ਲੋਕਾਂ ਵਾਸਤੇ ਮਿਸਾਲ ਬਣਨਾ। ਜਦੋਂ ਤੁਸੀਂ ਇਹ ਸੋਚੋਗੇ ਤਾਂ ਯਕੀਨ ਕਰਿਓ, ਪਰਮਾਤਮਾ ਨੇ ਸਾਡੇ ਸਰੀਰ ਨੂੰ ਇੰਨਾ ਸਮਰੱਥ ਬਣਾਇਆ, ਸਾਡੇ ਸਰੀਰ 'ਚ ਕਰੋੜਾਂ ਸੈੱਲ ਨੇ, ਜਦੋਂ ਉਹ ਸੈੱਲ ਐਕਟਿਵ ਹੋ ਜਾਂਦੇ ਆ, ਜੋ ਅਸੀਂ ਸੋਚਦੇ ਹਾਂ, ਸਾਰੀ ਕੁਦਰਤ, ਸਾਰੀ ਕਾਇਨਾਤ, ਸਾਰਾ ਸਰੀਰ, ਸਾਰੇ ਬੋਡੀ ਦੇ ਸੈੱਲ ਉਹ ਚੀਜ਼ਾਂ ਨੂੰ ਮੇਨਟੇਨ ਕਰਨ ਵਾਸਤੇ ਸ਼ੁਰੂ ਹੋ ਜਾਂਦੇ ਆ ਜਿਨ੍ਹਾਂ ਨੂੰ ਅਸੀਂ ਕਰਨਾ ਚਾਹੁੰਦੇ ਹੁੰਦੇ ਆ। ਭਾਵ ਕਿ ਸਾਡਾ ਮਨੋਬਲ ਉਹਨੂੰ ਅਡੋਲ ਰੱਖਣਾ। 3 ਤੋਂ ਲੈ ਕੇ 5 ਲੀਟਰ ਤੱਕ ਪਾਣੀ, ਕੋਸਾ ਪਾਣੀ ਪੀ ਲਓ, ਨਾਰਮਲ ਪਾਣੀ ਪੀ ਲਓ, ਠੰਡਾ ਪਾਣੀ, ਜਿੱਦਾਂ ਦਾ ਤੁਹਾਡਾ ਜੀ ਕਰਦਾ ਹੈ। ਔਰ ਹੋ ਸਕੇ ਤਾਂ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਨਮਕ, ਥੋੜ੍ਹੀ ਜਿਹੀ ਹਲਦੀ ਪਾ ਕੇ ਪੀਓ ਤਾਂ ਕਿ ਤੁਹਾਨੂੰ ਰਿਲੀਫ ਮਿਲੇ, ਬਾਡੀ ਡੀਟੌਕਸ ਹੋਵੇ ਬਿਨਾਂ ਕਿਸੇ ਦਵਾਈ। ਜੇ ਖਾਣ ਨੂੰ ਜੀ ਨਹੀਂ ਕਰਦਾ, ਕੋਈ ਗੱਲ ਨਹੀਂ, ਖਾਲੀ ਪੇਟ ਵਾਲਾ ਕੈਪਸੂਲ ਲੈ ਸਕਦੇ ਹੋ। ਉਲਟੀ ਲੱਗਦੀ ਹੈ, ਉਲਟੀ ਦੀ ਗੋਲੀ ਖਾ ਸਕਦੇ ਹੋ। ਸਰੀਰ 'ਚ ਦਰਦ ਹੈ, ਦਰਦ ਦੀ ਗੋਲੀ ਖਾ ਸਕਦੇ ਹੋ। ਇਸ ਤਰ੍ਹਾਂ ਕਰਕੇ ਤੁਸੀਂ ਘਰੇਲੂ ਨੁਕਤਾ ਅਪਣਾ ਕੇ ਦੇਖੋ। 24 ਘੰਟੇ ਤੋਂ ਲੈ ਕੇ 48 ਘੰਟੇ, ਸਭ ਤੋਂ ਪਹਿਲਾਂ 12 ਘੰਟੇ, ਅਗਲੇ 48 ਘੰਟੇ, ਉਹ ਤੋਂ ਅਗਲੇ 72 ਘੰਟੇ, ਇੰਨਾ ਕੁ ਟਾਈਮ ਤੁਸੀਂ ਟਪਾ ਦਿਓ, ਭਾਵ ਕਿ ਇੱਕ ਵਾਰੀ 72 ਘੰਟੇ ਟਪਾ ਦਿਓ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਬੋਡੀ 'ਚ ਕੋਈ ਤਕਲੀਫ ਨਹੀਂ ਰਹਿ ਸਕਦੀ। ਜੇ ਫਿਰ ਵੀ ਤੁਹਾਨੂੰ ਕਮਜ਼ੋਰੀ ਮਹਿਸੂਸ ਹੁੰਦੀ ਆ, ਤੋੜ ਲੱਗਦੀ ਆ ਜਾਂ ਤੁਹਾਡਾ ਮਨ ਉੱਧਰ ਨੂੰ ਜਾਂਦਾ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਹਦੇ ਤੇ ਹੋਰ ਵੀਡੀਓ ਪਾਈਆਂ ਹੋਈਆਂ, ਉਹਨਾਂ ਨੂੰ ਜ਼ਰੂਰ ਦੇਖੋ। ਤੁਹਾਨੂੰ ਤੁਹਾਡਾ ਘਰੇਲੂ ਇਲਾਜ ਸਾਡੀ ਵੀਡੀਓ ਦੇ ਵਿੱਚ ਮਿਲ ਜਾਵੇਗਾ। ਆਪ ਸਭ ਦਾ ਧੰਨਵਾਦ। ਵੀਡੀਓ ਚੰਗੀ ਲੱਗੇ ਸ਼ੇਅਰ ਵੀ ਕਰਨੀ, ਕਮੈਂਟ ਵੀ ਕਰਨਾ। ਜੇ ਤੁਹਾਨੂੰ ਫਿਰ ਵੀ ਕੋਈ ਤਕਲੀਫ ਹੁੰਦੀ ਆ, ਤੁਸੀਂ ਮੈਨੂੰ WhatsApp ਕਾਲ ਜਾਂ ਮੈਸੇਜ ਕਰ ਸਕਦੇ ਹੋ ਜਾਂ ਫੋਨ ਵੀ ਕਰ ਸਕਦੇ ਹੋ। ਆਪ ਸਾਰਿਆਂ ਦਾ ਬਹੁਤ ਧੰਨਵਾਦ। ਰੱਬ ਰਾਖਾ।